ਨਿਆਰਾ ਖਾਲਸਾ ਸਿੱਖ ਧਰਮ ਇੱਕ ਐਸਾ ਧਰਮ ਹੈ ਜਿਹਦੇ ਵਿੱਚ ਸਿੱਖੀ ਤੋਂ ਬਾਹਰ ਕੱਢਣ ਦਾ ਵੀ ਵਿਧੀ ਹੈ, ਭਾਵ Termination ਵੀ ਕਰ ਦਿੰਦਾ ਹੈ। ਸਿੱਖੀ ਵਿੱਚ ਪ੍ਰਵੇਸ਼ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਲਾਗੂ ਕੀਤਾ ਗਈ ਖੰਡੇ ਦੀ ਪੌਲ, ਜਿਸ ਨੂੰ ਵੈਸੇ ਹਰ ਇੱਕ ਧਰਮ ਦੇ ਵਿੱਚ ਪ੍ਰਵੇਸ਼ ਕਰਨ ਦਾ ਕੋਈ ਨਾ ਕੋਈ ਤਰੀਕਾ ਨਿਸ਼ਚਿਤ ਹੈ। ਅੱਜ ਕੱਲ੍ਹ ਈਸਾਈ ਧਰਮ ਦੀ ਤਰਜ਼ ਤੇ ਇਸ ਤਰੀਕੇ ਨੂੰ ਬਪਤਿਸਮਾ ਜਾਂ ਬੈਪਟਾਈਜ਼ ਕਿਹਾ ਜਾਣ ਲੱਗ ਪਿਆ, ਪਰ ਹਰ ਇੱਕ ਦਾ ਬੈਪਟਾਈਜ਼ ਦਾ ਢੰਗ ਹੈ, ਭਾਵ ਪ੍ਰਵੇਸ਼ ਦਾ ਇੱਕ ਢੰਗ ਹੈ। ਔਰ ਕੇਵਲ ਤੇ ਕੇਵਲ ਮੇਰੇ ਧਿਆਨ ਦੇ ਵਿੱਚ ਕਿ ਐਸਾ ਧਰਮ ਹੈ ਜਿਹਦੇ ਵਿੱਚ ਪ੍ਰਵੇਸ਼ ਤੇ ਜੇ ਨਿਯਮਾਂ ਨੂੰ ਲਾਗੂ ਨਾ ਕੀਤਾ, ਪਾਲਨ ਨਾ ਕੀਤਾ ਤਾਂ Termination ਵੀ ਹੈ, ਕੱਢਿਆ ਵੀ ਜਾ ਸਕਦਾ। ਜੇ ਸਿੱਖ ਵਾਲ ਕਟਾਉਂਦਾ ਜਾਂ ਵਾਲਾਂ ਦੀ ਕਿਸੇ ਢੰਗ ਨਾਲ ਬੇਅਦਬੀ ਕਰਦਾ, ਪਰਾਈ ਔਰਤ ਜਾਂ ਪਰਾਏ ਮਰਦ ਨਾਲ ਅਨੈਤਿਕ ਸਰੀਰਕ ਸੰਬੰਧ ਸਥਾਪਿਤ ਕਰਦਾ, ਤੰਬਾਕੂ ਦਾ ਸੇਵਨ ਕਰਦਾ, ਕੁੱਠਾ ਮਾਸ ਦਾ ਸੇਵਨ ਕਰਦਾ, ਜੋ ਧਰਮਾਂਤਰ ਜਾਂ ਧਰਮ ਪਰਿਵਰਤਨ ਦਾ ਇੱਕ ਤਰੀਕਾ ਹੋਇਆ ਕਰਦਾ ਸੀ, ਇਹਨਾਂ ਚਾਰਾਂ ਨੂੰ ਬੱਜਰ ਕੁਰਹਿਤ ਕਿਹਾ ਜਾਂਦਾ ਹੈ। ਔਰ ਜੋ ਕੋਈ ਇਹਨਾਂ ਵਿੱਚੋਂ ਕਿਸੇ ਇੱਕ ਦਾ ਵੀ ਦੋਸ਼ੀ ਪਾਇਆ ਜਾਂਦਾ ਹੈ, ਉਹ ਸਿੱਖੀ ਵਿੱਚੋਂ ਨਿਸ਼ਕਾਸਿਤ ਮੰਨਿਆ ਜਾਂਦਾ ਹੈ, ਕਿਉਂਕਿ ਸਿੱਖੀ ਵਿੱਚ ਪ੍ਰਵੇਸ਼ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਅਭਿਲਾਖੀ ਸਿੱਖ ਜਾਂ ਚਾਹਵਾਨ ਸਿੱਖ ਪੰਜ ਕਕਾਰ, ਕੰਘਾ, ਕੜਾ, ਕਿਰਪਾਨ, ਕੇਸ ਤੇ ਕਛਹਿਰਾ ਧਾਰਨ ਕਰਕੇ ਹਾਜ਼ਰ ਹੁੰਦਾ ਹੈ। ਪੰਜ ਪਿਆਰੇ ਇੱਕ ਲੋਹੇ ਦੇ ਬਾਟੇ ਵਿੱਚ ਪਤਾਸੇ ਅਤੇ ਜਲ ਪਾ ਕਰਕੇ ਸ਼ਸਤਰ ਖੰਡੇ ਨਾਲ ਉਹਨੂੰ ਹਿਲਾਉਂਦੇ ਹੋਏ ਪੰਜ ਬਾਣੀਆਂ ਦਾ ਪਾਠ ਕਰਕੇ ਅੰਮ੍ਰਿਤ ਜਾਂ ਖੰਡੇ ਦੀ ਪੌਲ ਤਿਆਰ ਕਰਦੇ ਹੈ ਔਰ ਸਿੱਖ ਨੂੰ ਉਹ ਛਕਾਈ ਜਾਂਦੀ ਹੈ ਔਰ ਉਸ ਤੋਂ ਬਾਅਦ ਸਿੱਖ ਨੂੰ ਸਿੰਘ ਕਿਹਾ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਵੱਲੋਂ ਬਖਸ਼ੀ ਗਈ ਖੰਡੇ ਦੀ ਪੌਲ ਤੋਂ ਪਹਿਲਾਂ ਕੋਈ ਚਰਨਾਮ੍ਰਿਤ ਦਾ ਢੰਗ ਸਿੱਖੀ ਵਿੱਚ ਪ੍ਰਵੇਸ਼ ਦਾ ਨਹੀਂ ਸੀ। ਚਰਨਾਮ੍ਰਿਤ ਇੱਕ ਵਿਅਕਤੀ ਪੂਜਾ ਦਾ ਢੰਗ ਹੈ ਔਰ ਸਿੱਖੀ ਦਾ ਮੂਲ ਉਦੇਸ਼ ਜਾਂ ਮੂਲ ਸਿੱਖਿਆ ਹੀ ਇਹ ਹੈ ਕਿ ਵਿਅਕਤੀ ਦੀ ਪੂਜਾ ਨਹੀਂ ਕਰਨੀ। ਉਦੋਂ ਸਿੱਖੀ ਵਿੱਚ ਪ੍ਰਵੇਸ਼ ਦਾ ਇੱਕੋ ਇੱਕ ਢੰਗ ਕਿ ਗੁਰੂ ਸਾਹਿਬ ਦੀ ਸਿੱਖਿਆ ਨੂੰ ਮਨ ਬਚ ਕਰਮ ਦੇ ਵਿੱਚ ਲੈ ਕਰਕੇ ਆਣਾ, ਭਾਵ ਆਪਣੇ ਆਚਰਣ ਦੇ ਵਿੱਚ ਸਿੱਖਿਆ ਨੂੰ ਲੈ ਕਰਕੇ ਆਣਾ ਅਤੇ ਗੁਰੂ ਸਾਹਿਬ ਜਾਂ ਗੁਰਸਿੱਖਾਂ ਦੀ ਸੰਗਤ ਦੇ ਵਿੱਚ ਆਉਣਾ। ਇਹ ਹੀ ਤਰੀਕਾ ਸੀ ਸਿੱਖੀ ਧਾਰਨ ਕਰਨ ਦਾ ਜਾਂ ਸਿੱਖ ਧਰਮ ਨੂੰ ਅਪਣਾਉਣ ਦਾ। ਗੁਰੂ ਨਾਨਕ ਸਾਹਿਬ ਨੇ ਸਾਨੂੰ ਦ੍ਰਿੜ ਕਰਾਇਆ ਕਿ ਜਿਉਂ-ਜਿਉਂ ਸਾਹਿਬ ਮਨ ਵਸੈ ਗੁਰਮੁਖ ਅੰਮ੍ਰਿਤ ਪੇਉ, ਕਿ ਜਿਵੇਂ-ਜਿਵੇਂ ਗੁਰੂ ਦੀ ਸਿੱਖਿਆ ਮਨ ਦੇ ਵਿੱਚ ਵਸਦੀ ਜਾਂਦੀ ਹੈ, ਜਿਉਂ-ਜਿਉਂ ਸਾਹਿਬ ਮਨ ਵਸੈ, ਭਾਵ ਗੁਰੂ ਦੀ ਸਿੱਖਿਆ, ਜਿਉਂ-ਜਿਉਂ ਸਾਹਿਬ ਮਨ ਵਸੈ ਗੁਰਮੁਖ ਅੰਮ੍ਰਿਤ ਪੇਉ, ਉਵੇਂ ਉਵੇਂ ਗੁਰਮੁਖ ਜਿਹੜਾ ਗੁਰੂ ਦਾ ਸਿੱਖ ਹੈ ਉਹ ਅੰਮ੍ਰਿਤ ਨੂੰ ਪ੍ਰਾਪਤ ਕਰਦਾ ਹੈ। ਚਾਰੇ ਅਗਨ ਨਿਵਾਰ ਮਰ, ਚਾਰੇ ਅਗਨ ਨਿਵਾਰ ਮਰ ਗੁਰਸਿੱਖ ਹਰ ਜਲ ਪਾਏ, ਅੰਤਰ ਕਮਲ ਪ੍ਰਗਾਸਿਆ ਅੰਮ੍ਰਿਤ ਭਰਿਆ ਅਘਾਏ। ਭਾਵ ਕਾਮ ਕ੍ਰੋਧ ਮੋਹ ਹੰਕਾਰ ਇਹਨਾਂ ਦਾ ਤਿਆਗ ਕਰਦਾ ਹੈ, ਗੁਰੂ ਦੀ ਸੰਗਤ ਦੇ ਵਿੱਚ ਆਉਂਦਾ ਹੈ ਤੇ ਉਹਦੇ ਅੰਦਰ ਇੱਕ ਖਿੜਾਵ ਆ ਜਾਂਦਾ ਹੈ ਔਰ ਉਹਦਾ ਅੰਦਰ ਜਿਹੜਾ ਹੈ ਉਹ ਅੰਮ੍ਰਿਤ ਨਾਲ ਭਰ ਜਾਂਦਾ ਹੈ। ਦੂਸਰੇ ਪਾਤਸ਼ਾਹ ਵੀ ਸਾਨੂੰ ਦ੍ਰਿੜ ਕਰਾ ਰਹੇ ਹਨ, ਜਿਨ ਵਡਿਆਈ ਤੇਰੇ ਨਾਮ ਕੀ ਰਤੇ ਮਨ ਮਾਹੇ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ। ਦ੍ਰਿੜ ਕਰਾ ਦਿੱਤਾ, ਨਾਨਕ ਅੰਮ੍ਰਿਤ ਏਕ ਹੈ ਦੂਜਾ ਅੰਮ੍ਰਿਤ ਨਾਹੀ, ਨਾਨਕ ਅੰਮ੍ਰਿਤ ਮਨ ਮਾਹੇ ਪਾਈਐ ਗੁਰ ਪ੍ਰਸਾਦ। ਤਿਨਹੀ ਪੀਤਾ ਰੰਗ ਸਿਉ ਜਿਨ ਕੋ ਲਿਖਿਆ ਆਦ। ਪੀਤਾ ਉਹ ਨਹੀਂ ਹੈ ਜਿਸ ਤੇ ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਹੈ। ਤੀਸਰੇ ਪਾਤਸ਼ਾਹ ਸਾਨੂੰ ਦ੍ਰਿੜ ਕਰਾ ਰਹੇ ਹਨ, ਅੰਮ੍ਰਿਤ ਇੱਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ, ਹੋਰ ਅੰਮ੍ਰਿਤ ਕੋਈ ਹੈ ਹੀ ਨਹੀਂ। ਅੰਮ੍ਰਿਤ ਇੱਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਅੰਮ੍ਰਿਤ ਸਾਚਾ ਨਾਮ ਹੈ, ਕਹਿਣਾ ਕਛੂ ਨਾ ਜਾਏ, ਪੀਵਤ ਹੂ ਪ੍ਰਵਾਨ ਪਿਆ, ਪੂਰੈ ਸ਼ਬਦ ਸਮਾਏ। ਚੌਥੇ ਪਾਤਸ਼ਾਹ ਨੂੰ ਆਪਾਂ ਪੁੱਛੀਏ, ਉਹ ਵੀ ਇਹ ਗੱਲ ਦ੍ਰਿੜ ਕਰਾ ਰਹੇ ਹੈ, ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ, ਹਰ ਕਾ ਨਾਮ ਅੰਮ੍ਰਿਤ ਰਸ ਚਾਖਿਆ, ਮਿਲ ਸਤਿਗੁਰ ਮੀਠ ਰਸ ਗਾਨੇ। ਉਹ ਤਾਂ ਇੰਨਾ ਮਿੱਠਾ ਲੱਗਿਆ ਮੈਨੂੰ ਕਿ ਗੰਨੇ ਦੇ ਰਸ ਨਾਲੋਂ ਵੀ ਮਿੱਠਾ ਲੱਗਦਾ ਹੈ। ਪੰਚਮ ਪਿਤਾ ਵੀ ਸਾਨੂੰ ਦ੍ਰਿੜ ਕਰਾ ਰਹੇ ਹਨ, ਰਤਨ ਜਵਾਹਰ ਮਾਨਕਾ ਅੰਮ੍ਰਿਤ ਹਰ ਕਾ ਨਾਮ।
ਅੰਮ੍ਰਿਤ ਤਾਂ ਪਰਮਾਤਮਾ ਦਾ ਨਾਮ ਹੈ। ਰਤਨ ਜਵਾਹਰ ਮਾਨਕਾ ਅੰਮ੍ਰਿਤ ਹਰ ਕਾ ਨਾਮ, ਸੂਖ ਸਹਿਜ ਆਨੰਦ ਰਸ ਜਨ ਨਾਨਕ ਹਰ ਗੁਣ ਗਾਓ। ਪਰਮਾਤਮਾ ਦੇ ਗੁਣ ਗਾਣੇ ਹੀ ਅੰਮ੍ਰਿਤ ਹੈ। ਸੋ ਜੋ ਆਪਾਂ ਦਸਮ ਪਿਤਾ ਨੇ ਸਾਨੂੰ ਬਖਸ਼ਿਆ, ਉਹ ਖੰਡੇ ਦੀ ਪੋਲ, ਠੀਕ ਹੈ, ਅਸੀਂ ਉਸ ਨੂੰ ਵੀ ਅੰਮ੍ਰਿਤ ਕਹਿੰਦੇ ਹਾਂ, ਕਿਉਂਕਿ ਉਹਦੇ ਰਾਹੀਂ ਹੀ ਅਸੀਂ ਬਾਣੀ ਨਾਲ ਜੁੜਨ ਦਾ ਪ੍ਰਣ ਕਰਦੇ ਹਾਂ। ਉਹ ਹੀ ਸਾਨੂੰ ਜਾਂ ਸਾਡਾ ਉਹ ਜਿਹੜਾ ਢੰਗ ਹੈ, ਨਾਮ ਜਪਣ ਲਈ ਪ੍ਰਣ ਕਰਨ ਦਾ ਢੰਗ ਹੈ, ਇਸ ਕਰਕੇ ਅਸੀਂ ਉਸ ਨੂੰ ਵੀ ਅੰਮ੍ਰਿਤ ਕਹਿੰਦੇ ਹਾਂ। ਪਰ ਜਿਹੜੀ ਗੱਲ ਅੰਮ੍ਰਿਤ ਦੀ ਹੈ, ਉਹ ਅੰਮ੍ਰਿਤ ਗੁਰੂ ਸਾਹਿਬ ਨੇ ਇੱਕੋ ਦ੍ਰਿੜ ਕਰਾਈ ਕਿ ਜਿਸ ਜਲ ਨਦ ਕਾਰਨ ਤੂੰ ਇੱਥੇ ਆਇਆ ਹੈ, ਉਹ ਅੰਮ੍ਰਿਤ ਕਿੱਥੇ ਹੈ? ਤੇਰੇ ਘਟ ਦੇ ਅੰਦਰ ਹੈ, ਤੇਰੇ ਹਿਰਦੇ ਦੇ ਅੰਦਰ ਹੈ, ਔਰ ਪਰਮਾਤਮਾ ਦੀ ਜਾਂ ਗੁਰੂ ਦੀ ਸਿੱਖਿਆ ਹੀ ਤੇਰੇ ਵਾਸਤੇ ਅੰਮ੍ਰਿਤ ਹੈ।